ਤਿਆਰੀ ਹੈ ਫਿਰ ਪੂਰੀ?
ਹਾਂ, ਪੂਰੀ ਤਿਆਰੀ ਹੈ ਜੀ।
ਪੂਰੇ ਤਿਆਰ ਹੋਏ ਬੈਠੇ ਹੈ।
ਹਾਂ, ਜਮਾ ਜਾਵਾਂਗੇ, ਬਾਰਡਰ ਤੋੜਾਂਗੇ, ਭੱਜਾਂਗੇ, ਜਾਵਾਂਗੇ, ਦਿੱਲੀ ਨੂੰ ਜਾਵਾਂਗੇ, ਹੁਣ ਤੁਰਾਂਗੇ।
ਬਾਪੂ ਕਹਿੰਦੇ ਬਾਹਲੀਆਂ ਅਡਾਈਆਂ ਲਾਈ ਬੈਠੇ ਐਤਕੀ।
ਤੁਸੀਂ ਲਾ ਦੇਣਾ।
ਹੈਂ?
ਸਾਡੇ ਕੋਲੇ ਵੀ ਬਹੁਤ ਵੱਡੇ ਵੱਡੇ ਹੈਡਰ ਹੈਗੇ ਆ।
ਅੱਛਾ।
ਹਾਂ, ਭੰਨ ਦਿਆਂਗੇ।
ਪ੍ਰਬੰਧ ਪੂਰਾ?
ਹਾਂ।
ਕੋਈ ਦਿੱਕਤ ਨਹੀਂ?
ਜਮਾ ਹੀ ਨਹੀਂ ਜੇ ਦਿੱਕਤ ਕਿਸੇ ਗੱਲ ਦੀ, ਨਾ ਹੀ ਮੰਨੀ ਆ ਕਦੇ।
ਹਾਂ।
ਜਮਾ ਜਾਵਾਂਗੇ ਤੇ ਉੱਥੇ ਦਿੱਲੀ ਤੇ ਬੈਠਾਂਗੇ ਉਦੋਂ ਜਦੋਂ ਉੱਠਾਂਗੇ, ਉਦੋਂ ਜਦੋਂ ਸਾਡੀਆਂ ਮੰਗਾਂ ਗੂਠੇ ਲਾਉਣਗੇ ਸਾਰੇ। ਉੱਠਦੇ ਨਹੀਂ ਐਤਕੀ।
ਉਹ ਪਿਛਲੀ ਵਾਰੀ ਵੀ ਆਏ ਸੀ ਵਿੱਚ ਕੁਛ ਆਗੂ ਸਮਝੌਤਾ ਕਰ ਗਏ, ਐਤਕੀ ਆਂਹਦੇ ਪਏ ਉਹ ਜਾਣਾ ਹੀ ਨਹੀਂਗਾ।
ਨਹੀਂ, ਉਹ ਜਿਹੜੇ ਨਹੀਂ ਆਉਣਗੇ ਉਹ ਸਾਡੇ ਮਗਰ ਆਪੇ ਤੁਰ ਕੇ ਆਉਣਗੇ, ਵੇਖ ਤਾਂ ਸਹੀ।
ਅੱਛਾ।
ਆਉਣਗੇ ਲੱਗਦਾ ਹੈ।
ਦਿੱਲੀ, ਚੰਡੀਗੜ੍ਹ ਦਾ ਪ੍ਰੋਗਰਾਮ
ਆਉਣਗੇ, ਉਹਨਾਂ ਨੂੰ ਕਚਾਈ ਮਿਲੂਗੀ ਪਿੰਡ ਚੋਂ, ਪਿੰਡਾਂ ਚੋਂ। ਜਾਂ ਲੋਕ ਟੁੱਟ ਕੇ ਆਉਣਗੇ, ਸਾਡੇ ਨਾਲ ਆਉਣਗੇ ਸਾਰੇ।
ਬਾਪੂ, ਤੁਸੀਂ ਆਂਹਦੇ ਭੱਜੇ ਜਾਵਾਂਗੇ, ਪਰ ਆਹ ਉਮਰ 'ਚ ਭੱਜਿਆ ਜਾਊਗਾ ਫਿਰ?
ਮੈਂ ਤਾਂ ਮਖਾਂ ਨੇਰੀ ਵਾਂਗੂ ਜਾਊਂਗਾ ਮੈਂ, ਹੁਣ ਅਮਨ ਨਾਲ ਸੁਰਤੀ ਆ ਮੇਰੇ ਕੋਲੇ।
ਇੱਥੇ ਭਜਾ ਕੇ ਵੇਖ ਲਓ।
ਹੁਣੇ ਭਜਾ ਕੇ ਵੇਖ ਲਓ। ਹਾਂ, ਇਹ ਵੀ ਕੋਈ ਗੱਲ ਨਹੀਂ, ਜਾਵਾਂਗੇ ਅੱਗੇ ਲਾ ਕੇ ਤੁਰਾਂਗੇ, ਸਾਰੀਆਂ ਦੇ ਟਰੈਲੀਆਂ ਦੇ ਅੱਗੇ ਅਸੀਂ ਜਾਵਾਂਗੇ।
ਨੌਜਵਾਨਾਂ ਦੀ ਅਗਵਾਈ ਕਰੋਗੇ ਫਿਰ, ਹੈਂ?
ਹਾਂ, ਅਗਵਾਈ ਫੇਰ ਨੌਜਵਾਨ ਸਾਡੇ ਮਗਰ ਲੱਗਣਗੇ ਨਾ। ਜੇ ਅਸੀਂ ਪਹਿਲਾਂ ਲੱਗਾਂਗੇ ਤਾਂ ਫੇਰ ਹੀ ਉਹਨੂੰ ਸਿੱਖਣਗੇ ਸਾਥੋਂ।
ਬਿਲਕੁਲ।
ਐਤਕੀ ਤਾਂ ਕਹਿੰਦੇ ਡਰੋਨ ਦੇ ਨਾਲ ਵੀ ਤਾਂਹ ਤੋਂ ਸਿੱਟ ਰਹੇ ਆ।
ਬੰਬ ਜੇ ਸਿੱਟੀ ਜਾਂਦੇ ਆ, ਅੱਥਰੂ ਗੈਸ।
ਕੁਛ ਹੀ ਸਿੱਟ ਦੇਣ, ਡਰੋਨ ਆ ਜੇ ਭਾਵੇਂ ਕੁਛ ਆ ਜਾਣ, ਸਾਡੇ ਤੇ ਸਿੱਟਣ ਦਾ ਸੀ, ਸਟਾਉਣਗੇ ਕਿਹਨਾਂ ਤੋਂ? ਸਾਡੇ ਬੱਚਿਆਂ ਤੋਂ ਸਟਾਉਣਗੇ ਨਾ। ਕੀ ਤਾਂ ਸਾਡੇ ਬੱਚੇ ਨਾ ਸਿੱਟਣ, ਸਾਡੇ ਤੇ ਪਾਸੇ ਸਿੱਟ ਦੇਣ। ਉਹ ਵੀ ਸਾਡੇ ਬੱਚੇ ਆ।
ਅੱਛਾ।
ਹਾਂ, ਹੋਰ ਦੱਸੋ ਜੀ।
ਕਿੰਨੇ ਵਜੇ ਤੁਰਨਾ ਬਾਪੂ ਫਿਰ ਅੱਜ?
ਅੱਜ ਅਸੀਂ ਬਸ ਸਾਨੂੰ ਉੱਤੋਂ ਲਾਹਣ ਆ ਜਾਣ ਤੇ ਉਦੋਂ ਤੁਰ ਜਾਂਗੇ। ਲਾਹਣ ਆਉਣ ਵਾਲਾ ਹੈ, ਬਸ ਅਸੀਂ ਉਡੀਕ ਰਹੇ ਹਾਂ। ਤਿਆਰੀਆਂ ਤੇ ਸਮਾਨ ਟੰਗ ਲਏ।
ਕਿੰਨੇ ਘੰਟੇ ਦਿੱਲੀ?
ਦਿੱਲੀ ਅਸੀਂ ਹੁਣ ਲਾ ਦਾਂਗੇ, ਮਿੰਟਾਂ 'ਚ ਜਾਵਾਂਗੇ।
ਮਿੰਟਾਂ 'ਚ।
ਹਾਂ। ਤੇ ਰਾਤ ਵਧੀਆ ਟੱਪ ਗਈ ਬਾਪੂ? ਰਾਤ ਵਧੀਆ ਟੱਪ ਗਈ?
ਬਹੁਤ ਵਧੀਆ ਜੀ। ਅੰਤ ਇਹੋ ਜਿਹੀਆਂ ਰਾਤਾਂ ਤਾਂ ਸਾਡੀਆਂ ਰੋਜ਼ ਹੀ ਟੱਪਦੀਆਂ ਰਹਿਣ, ਅਸੀਂ ਤਾਂ ਟਪਾਉਂਦੇ ਹੀ ਰਹਿੰਦੇ ਹਾਂ।
ਹਾਂ।
ਸਾਡੀਆਂ ਘਰੇ ਲੰਘੀਆਂ, ਇੱਥੇ ਵੀ ਦੋ ਰਾਤਾਂ ਸਾਡੀਆਂ ਘਰ ਵਰਗੀਆਂ ਲੰਘੀਆਂ।
ਇੱਥੇ ਵੀ ਘਰ ਵਰਗਾ ਸਾਮਾਨ ਆ ਸਾਡੇ ਕੋਲੇ, ਮੰਜੇ ਬਿਸਤਰੇ ਸਭ ਕੁਝ ਹੈਗਾ, ਖਾਣ ਪਾਣ 6 ਮਹੀਨਿਆਂ ਦਾ ਲੈ ਕੇ ਆਏ ਰਾਸ਼ਨ। ਮਗਰੋਂ ਸਾਰਾ ਕੁਝ ਆਈ ਜਾਂਦਾ। ਹੋਰ ਆ ਜਾਊਗਾ ਕੱਲ੍ਹ ਨੂੰ, ਹੋਰ ਆ ਜਾਊਗਾ, ਬੰਦੇ ਆਈ ਜਾਣਗੇ ਮਿਲਕਰੀ।
ਤੇ ਹਰਿਆਣੇ ਵਾਲੇ ਵੀ ਮਿਲੀ ਜਾਂਦੇ, ਆਈ ਜਾਂਦੇ ਆ?
ਹਾਂ, ਹਰਿਆਣੇ ਵਾਲੇ ਵੀ ਆਏ ਸੀਗੇ, ਉਹ ਵੀ ਮਿਲਿਆ, ਉਹ ਵੀ ਤੋੜਨਗੇ ਬਾਰਡਰ ਹੀ, ਉਹ ਤੋੜਨਗੇ, ਅਸੀਂ ਉਹਨਾਂ ਦੇ ਨਾਲ ਲਾ ਕੇ ਤੋੜਾਵਾਂਗੇ।
ਉਹ ਪੰਜਾਬ 'ਚ ਹੀ ਆ ਕੇ ਕਹਿੰਦਾ ਇੱਧਰ ਲੈ ਕੇ ਜਾਵਾਂਗੇ ਨਾਲ।
ਹਾਂ, ਨਾਲ ਲੈ ਕੇ ਜਾਣਗੇ ਸਾਨੂੰ, ਹਾਂ। ਆ ਕੇ ਲਿਜਾਣਗੇ ਨਾਲ।
ਅੱਛਾ।
ਉਹ ਇੱਕ ਤਾਂ ਜੀ ਸਾਰੇ ਮਤਲਬ ਰਾਜਸਥਾਨ ਆ ਰਿਹਾ, ਰਾਜਸਥਾਨ ਨੂੰ ਵੀ ਲਿਜਾਣਗੇ ਉਹ, ਹਰਿਆਣੇ ਵਾਲੇ ਸਾਰਿਆਂ ਨੂੰ ਲਿਜਾਣਗੇ, ਮੱਧ ਪ੍ਰਦੇਸ਼ ਵਾਲੇ ਸਾਰੇ, ਕਰਨਾਟਕਾ, ਤਮਿਲਨਾਡੂ ਸਾਰੇ ਆ ਰਹੇ ਨੇ, ਯੂਪੀ ਸਾਰੀ ਆ ਰਹੀ ਹੈ, ਸਾਰੇ ਆ ਰਹੇ ਨੇ, ਕੋਈ ਨਹੀਂ ਰਹਿੰਦਾ ਬਸ।
ਆਂਹਦੇ ਐਤਕੀ ਰਾਮ ਮੰਦਿਰ ਬਣਾਤਾ ਮੋਦੀ ਨੇ, ਮੋਦੀ ਤਾਕਤਵਰ ਬਹੁਤ ਆ ਪਹਿਲਾਂ ਨਾਲੋਂ ਕਹਿੰਦੇ।
ਉਹ ਮੋਦੀ ਦਾ ਤਾਕਤਵਰ ਹੈਗਾ, ਰਾਮ ਮੰਦਿਰ ਤਾਂ ਆਪਣਾ ਹੀ ਰਾਮ ਮੰਦਿਰ ਸੀ, ਆਪਣਾ ਹੀ ਬਣਾਉਣਾ ਸੀ, ਹੋਰ ਕਿਹਨੇ ਬਣਾਉਣਾ ਸੀ? ਉਹਨੇ ਕੀ ਬਣਾਤਾ? ਹੈਂ? ਲੋਕਾਂ ਦਾ ਪੈਸਾ ਉਧਰੋਂ ਉਹਨਾਂ ਨੂੰ, ਉਹਨਾਂ ਦੀ ਮਦਦ ਕਿਤੇ ਹੋਰ ਬਣਾਤੀ, ਇੱਥੇ ਰਾਮ ਮੰਦਿਰ ਬਣਾਤਾ, ਉਹਨਾਂ ਦਾ ਰੌਲਾ ਮਟਾਤਾ।
ਠੀਕ ਹੈ।
ਤੇ ਆਪਣਾ ਰੌਲਾ, ਸਾਡਾ ਰੌਲਾ ਮਟਾ ਦੇ, ਅਸੀਂ ਨਹੀਂ ਜਾਂਦੇ। ਸਾਡਾ ਵੀ ਸਾਡੀਆਂ ਮੰਗਾਂ ਦੇ ਦੇ, ਜਿਹੜੇ ਸਵਾਮੀ ਨਾਲ ਅਸੀਂ ਰਿਪੋਰਟ ਹੀ ਦੇ ਦੇ ਸਾਨੂੰ ਕੱਲੀ, ਵਾਧੂ ਹੈ। ਉਹ ਰਿਪੋਰਟ ਦੇ ਦੇ, ਲੈ ਸਵਾਮੀ ਨਾਲ ਲਾਗੂ ਕਰ ਦੇ। ਅਸੀਂ ਜਮਾਂ ਹੀ ਨਹੀਂ ਮੰਗਦੇ ਕਦੇ ਕੁਛ।